ਹਾਂਜੀ, ਬਹੁਤ ਜ਼ਿਆਦਾ ਰਸ ਆ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਡੈਕੋਰੇਸ਼ਨ ਬਹੁਤ ਵਧੀਆ ਕੀਤੀ ਹੋਈ ਆ, ਲਾਈਟਾਂ ਦੇ ਨਾਲ ਸਾਜ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਆ। ਇਸ ਤਰਫ ਹੈਗਾ ਜੀ ਠੰਡਾ ਬੁਰਜ ਸਾਹਿਬ। ਆਹ ਦੇਖੋ ਜੀ ਕਿੰਨਾ ਜ਼ਿਆਦਾ ਰਸ ਆ ਸੰਗਤਾਂ ਦੇ ਵਿੱਚ, ਬਹੁਤ ਜ਼ਿਆਦਾ ਭੀੜ ਹੈ ਇਸ ਸਮੇਂ ਨਾ, ਬਹੁਤ ਜ਼ਿਆਦਾ ਰਸ ਆ। ਲੱਖ ਲੱਖ ਵਧਾਈਆਂ ਬਾਬਾ ਜ਼ੋਰਾਵਰ ਸਿੰਘ ਜੀ ਦੇ ਫਤਿਹ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ।
ਕੀ ਹਾਲ ਨੇ?
ਹੋਰ ਕੀ ਹਾਲ ਚਾਲ ਨੇ ਵੀਰ?
ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ ਵਾ, ਵਧੀਆ। ਹੋਰ ਕੀ ਹਾਲ ਚਾਲ ਨੇ ਤੇਰੇ?
ਵਧੀਆ ਜੀ ਵਧੀਆ, ਠੀਕ ਠਾਕ, ਓਕੇ।
ਹਾਂ, ਦਰਸ਼ਨ ਕਰ ਲਏ ਫਿਰ?
ਹਾਂਜੀ ਹਾਂ, ਵਧੀਆ।
ਮੈਂ ਨਾਮ ਭੁੱਲ ਗਿਆ ਵੀਰ ਆਪਣਾ।
ਮਨਦੀਪ ਸਿੰਘ।
ਮਨਦੀਪ ਸਿੰਘ, ਹਰਬੰਸਪੁਰੇ ਤੋਂ ਹੈ ਜੀ?
ਹਾਂਜੀ ਹਾਂਜੀ ਹਾਂਜੀ, ਮਾਜਰੀ ਜੀਮ ਤੋਂ।
ਹਾਂਜੀ ਹਾਂਜੀ। ਇਹ ਵੀਰ ਦੇਖੋ ਜੀ, ਹਰਬੰਸਪੁਰੇ ਤੋਂ ਲਾਗ ਤੋਂ ਆਏ ਨੇ, ਮਾਜਰੀ ਪਿੰਡ ਵਾਲਾ ਦਾ ਖਾਨਪੁਰ ਹੈ ਜੀ।
ਹਾਂਜੀ, ਮਾਜਰੀ ਜੀ।
ਮਨਦੀਪ ਸਿੰਘ ਜੀ ਦਰਸ਼ਨ ਕਰਨ ਆਏ ਨੇ, ਇਸ ਇਸ ਜਗ੍ਹਾ ਤੇ ਸੇਵਾ ਵੀ ਕਰ ਰਹੇ ਨੇ ਜੀ ਲੰਗਰ ਦੇ ਵਿੱਚ।
ਹਾਂਜੀ।
ਇਹ ਲੰਗਰ ਲੱਗਾ ਹੋਇਆ ਇਸ ਜਗ੍ਹਾ ਤੇ ਜੀ?
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਹੋ ਰਿਹਾ।
ਅੱਛਾ, ਤੇ ਦੇਖ ਸਕਦੇ ਹੋ
ਸੰਗਤਾਂ 'ਚ ਪੂਰਾ ਭਾਰੀ ਉਤਸ਼ਾਹ ਹੈ।
ਹੂੰ, ਬਹੁਤ ਜ਼ਿਆਦਾ ਰਸ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਸੰਗਤਾਂ ਦੇ ਵਿੱਚ। ਅੱਗੇ ਪਹੁੰਚਦੇ ਹਾਂ, ਦਰਸ਼ਨ ਕਰਵਾਉਂਦੇ ਹਾਂ। ਆਹ ਦੇਖੋ ਜੀ, ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਲਾਈਟਾਂ ਦੇ ਨਾਲ। ਠੰਡਾ ਬੁਰਜ ਸਾਹਿਬ ਜੀ ਦੇ ਕਰੋ ਜੀ ਦਰਸ਼ਨ। ਆਪਾਂ ਨਾ ਅੱਗੇ ਪਹੁੰਚ ਕੇ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਚਾਰੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਜੀ। ਇਹ ਕਾਰ ਸੇਵਾ ਵਾਲੇ ਬਾਬਾ ਜੀ ਨੇ, ਰਤਨ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਦਿੱਲੀ ਵਾਲੇ, ਬਾਬਾ ਗੁਲਜ਼ਾਰ ਸਿੰਘ ਜੀ।
ਹਾਂਜੀ, ਉੱਪਰ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਠੰਡਾ ਬੁਰਜ ਸਾਹਿਬ ਜੀ ਦੇ। ਸੰਗਤਾਂ ਇਸ ਤਰਫ ਹੈਗਾ ਲੰਗ ਮਾਤਾ ਗੁਜਰੀ ਲੰਗਰ ਹਾਲ।
ਹਾਂਜੀ ਹਾਂਜੀ, ਮੱਥਾ ਟੇਕਣ ਦਾ।
ਠੰਡਾ ਬੁਰਜ ਸਾਹਿਬ, ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਅੱਜ ਦਾ ਫਰਮਾਨ, ਸੂਹੀ ਮਹੱਲਾ ਪੰਜਵਾਂ। ਕਰਮ ਧਰਮ ਪਖੰਡ ਜੋ ਦੀ ਸੋਹੀ, ਤਿਨ ਜਮ ਜਮਾ ਜਮਾ ਜਗਾਤੀ ਲੁੱਟੇ। ਨਿਰਵਾਣ ਕੀਰਤਨ ਗਾਵੋ ਗੁਰੂ ਕਰਤੇ, ਨਿਮਕ ਸਿਮਰਤ ਜਿਤ ਛੁਟੇ। ਹੈ ਭਾਈ, ਤੀਰਥ ਇਸ਼ਨਾਨ ਤੀਰਥ ਇਸ਼ਨਾਨ ਆਦਿਕ ਮਿੱਥੇ ਹੋਏ ਧਾਰਮਿਕ ਕੰਮ ਵਿਖਾਵੇ ਦੇ ਕੰਮ ਹਨ। ਇਹ ਕੰਮ ਜਿਤਨੇ ਵੀ ਲੋਕ ਕਰਦੇ ਦਿਸਦੇ ਹਨ, ਉਹਨਾਂ ਨੂੰ ਮਸੂਲੀਆ ਜਮ ਲੁੱਟ ਲੈਂਦਾ ਹੈ। ਇਸ ਵਾਸਤੇ ਵਾਸਨਾ ਰਹਿਤ ਹੋ ਕੇ ਕਰਤਾਰ ਦੀ ਸਿਫਤ ਸਲਾਹ ਕਰਿਆ ਕਰੋ, ਕਿਉਂਕਿ ਇਸ ਦੀ ਬਰਕਤ ਨਾਲ ਛਿਨ ਭਰ ਨਾਮ ਸਿਮਰਿਆ ਹੀ ਮਨੁੱਖ ਵਿਕਾਰਾਂ ਤੋਂ ਮੁਕਤੀ ਪਾ ਲੈਂਦਾ ਹੈ। ਵਾਹਿਗੁਰੂ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਕਰੋ ਜੀ ਦਰਸ਼ਨ ਮੁੱਖ ਵਾਰ ਸਾਹਿਬ ਜੀ ਦੇ। ਕਰੋ ਜੀ ਦਰਸ਼ਨ। ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਾਬਾ ਜੀ ਪ੍ਰਸਾਦ ਜੀ।
ਸੱਚੇ ਪਾਤਸ਼ਾਹ।
ਹਾਂਜੀ, ਕਰੋ ਜੀ ਦਰਸ਼ਨ।
ਮਿਹਰ ਕਰੋ ਜੀ, ਮਿਹਰ ਕਰੋ।
ਹਾਂਜੀ, ਇਸ ਸਥਾਨ ਤੇ ਮਾਤਾ ਗੁਜਰ ਕੌਰ ਜੀ ਨੂੰ ਰੱਖਿਆ ਗਿਆ ਸੀਗਾ।
ਤੇ ਦਰਸ਼ਨ ਕਰ ਰਹੇ ਨੇ ਸੰਗਤਾਂ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਇਹ ਹੈ ਜੀ ਠੰਡਾ ਬੁਰਜ ਸਾਹਿਬ ਆ। ਤੇ ਇਸ ਤਰਫ ਹੈਗੀ ਪਾਰਕ, ਕਾਫੀ ਵੱਡੀ ਪਾਰਕ ਆ, ਉਹ ਵੀ ਆਪਾਂ ਕਦੇ ਦਿਨ ਦੇ ਵਿੱਚ ਦਰਸ਼ਨ ਕਰਾਵਾਂਗੇ। ਇਸ ਤਰਫ ਹੈਗਾ ਜੀ ਸਰੋਵਰ ਸਾਹਿਬ, ਤੁਸੀਂ ਵੇਖ ਸਕਦੇ ਹੋ। ਤੇ ਲੰਗਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ। ਤੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਗੁਰਦੁਆਰਾ ਸਾਹਿਬ ਜੀ ਦੀ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਜਗ੍ਹਾ ਤੋਂ, ਲੋਕੇਸ਼ਨ ਤੋਂ, ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਜੀ ਦੇ। ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਫੁੱਲਾਂ ਦੇ ਨਾਲ, ਤੁਸੀਂ ਵੇਖ ਸਕਦੇ ਹੋ। ਸੰਗਤ ਦਾ ਕਾਫੀ ਰਸ ਆ। ਬਾਬਾ ਜ਼ੋਰਾਵਰ ਸਿੰਘ ਜੀ ਦੇ ਜਨਮ ਦਿਹਾੜੇ ਤੇ ਪਹੁੰਚੀ ਹੈ ਸੰਗਤ ਕਾਫੀ ਰਸ ਦੇ ਵਿੱਚ। ਤੇ ਤਕਰੀਬਨ ਇਸ ਸਮੇਂ ਨਾ ਨੌ ਵਜੇ ਦੇ ਤਕਰੀਬਨ ਟਾਈਮ ਹੋ ਰਿਹਾ ਹੈ। ਬੀਬੀ ਸਿੰਘ ਤੇ ਆਪਾਂ ਵੀ ਸੇਵਾ ਕਰਦੇ ਹਾਂ ਇੱਥੇ। ਬਾਬਾ ਜੀ ਆ ਸੇਵਾ ਹੀ ਕਰ ਬਾਈ ਜੀ। ਇਸ ਜਗ੍ਹਾ ਤੇ ਨਾ ਇਤਿਹਾਸ ਲਿਖਿਆ ਹੋਇਆ, ਤੁਸੀਂ ਵੇਖ ਸਕਦੇ ਹੋ, ਪੜ੍ਹ ਸਕਦੇ ਹੋ। ਗੁਰਦੁਆਰਾ ਠੰਡਾ ਬੁਰਜ ਸਾਹਿਬ ਜੀ ਦਾ ਇਤਿਹਾਸ ਆ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰੀ ਜੀ ਨੂੰ ਜਾਬਰ ਹਕੂਮਤ ਨੇ ਦਸ ਪੋਹ ਸੰਮਤ ਸਤਾਰਾਂ ਸੌ ਇਕਾਹਠ ਸਤਾਰਾਂ ਸੌ ਚਾਰ ਈਸਵੀ ਤੋਂ ਈਸਵੀ ਤਿੰਨ ਦਿਨਾਂ ਕੜਕਦੀ ਠੰਡ ਵਿੱਚ ਭੁੱਖੇ ਭਾਣਿਆਂ ਨੂੰ ਕੈਦ ਰੱਖਿਆ। ਸਿੱਖੀ ਤੋਂ ਡੁ- ਡੁਲਾਉਣ ਲਈ ਅਤੇ ਈਨ ਮਨਾਉਣ ਲਈ ਇਹ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ। ਇਸ ਸਥਾਨ ਤੋਂ ਹੀ ਜ਼- ਜ਼ਾਲਮ ਸਿਪਾਹੀਆਂ ਸਾਹਿਬਜ਼ਾਦਿਆਂ ਨੂੰ ਸੂਬੇ ਦੀ ਕਚਹਿਰੀ ਵਿੱਚ ਲਿਜਾਂਦੇ ਰਹੇ। ਅੰਤ ਤੇਰਾਂ ਪੌ ਨੂੰ ਇੱਥੋਂ ਹੀ ਸਾਹਿਬਜ਼ਾਦਿਆਂ ਨੂੰ ਮਾਤਾ ਜੀ ਤੋਂ ਵੱਖ ਕਰਕੇ ਸ਼ਹੀਦ ਕੀਤਾ ਗਿਆ। ਇਸੇ ਹੀ ਸਥਾਨ 'ਤੇ ਬਿਰਧ ਮਾਤਾ ਗੁਜਰੀ ਜੀ ਹਕੂਮਤ ਦੇ ਜ਼ੁਲਮੋ ਸਿਤਮਾਂ ਨੂੰ ਆਪਣੇ ਤਨ ਤੇ ਤੇ ਸਹਿਣ ਤੇ ਤਨ ਤੇ ਸਬਰ ਨਾਲ ਸਹਾਰਦੇ ਹੋਏ ਸ਼ਹੀਦ ਹੋ ਗਏ। ਇਸੇ ਹੀ ਸਥਾਨ 'ਤੇ ਗੁਰੂ ਘਰ ਨਾਲ ਪੁਸ਼ਤੈਨੀ ਪ੍ਰੀਤ ਨਿਭਾਉਂਦਿਆਂ ਭਾਈ ਮੋਤੀ ਰਾਮ ਜੀ ਮਹਿਰਾ ਨੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੀ ਸੇਵਾ ਕੀਤੀ। ਹਾਂਜੀ, ਪੜ੍ਹ ਲਓ ਜੀ, ਇਸ ਦਾ ਇਤਿਹਾਸ ਹੈ ਗੁਰਦੁਆਰਾ ਸ੍ਰੀ ਠੰਡਾ ਬੁਰਜ ਸਾਹਿਬ ਜੀ ਦਾ। ਤੇ ਇੰਗਲਿਸ਼ ਵਿੱਚ, ਹਿੰਦੀ ਵਿੱਚ, ਤਿੰਨੇ ਭਾਸ਼ਾਵਾਂ ਵਿੱਚ ਲਿਖਿਆ ਹੋਇਆ। ਤੇ ਲੰਗਰ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ, ਤੁਸੀਂ ਵੇਖ ਸਕਦੇ ਹੋ ਥਾਂ ਥਾਂ ਤੇ ਲੰਗਰ ਲੱਗੇ ਹੋਏ ਨੇ।
ਇੱਧਰ ਕਿੱਧਰ ਗਏ ਸਾਬੀ ਹੁਣੀ ਇੱਧਰ ਕੀ?
ਹਾਂਜੀ, ਲੰਗਰ ਵਿੱਚ ਪਹੁੰਚਦੇ ਹਾਂ, ਦੇਖਦੇ ਹਾਂ ਜੀ।
ਹੋਣਗੇ ਜੀ। ਸਮਾਪਤੀ ਬਾਬਾ ਜੀ, ਫਤਿਹ।
ਬਾਬਾ ਜੀ ਬੋਲਣਾ ਨਹੀਂ ਹੈਗਾ, ਮੈਂ ਆਪੇ ਗੱਲ ਕਰੂੰਗਾ, ਕੋਈ ਗੱਲ ਨਹੀਂ। ਹਾਂਜੀ, ਲੰਗਰ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ ਇਸ ਸਮੇਂ ਨਾ। ਇਹ ਬਾਬਾ ਜੀ ਕਿਹੜੀ ਜਗ੍ਹਾ ਤੋਂ ਇਹ ਲੰਗਰ ਤੁਹਾਡਾ ਇਹ? ਹਾਂ ਵੀਰ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ ਆਪਾਂ ਲੰਗਰ ਲੈ ਕੇ?
ਗੋਬਿੰਦਗੜ੍ਹ ਤੋਂ ਹੀ ਹੈ ਜੀ।
ਗੋਬਿੰਦਗੜ੍ਹ ਤੋਂ ਜੀ। ਲੋਕਲ ਹੋ ਜਾਂ ਕੋਈ ਪਿੰਡਾਂ ਨਜ਼ਦੀਕ ਆ?
ਨਹੀਂ, ਗੋਬਿੰਦਗੜ੍ਹ ਹੀ ਹੈ ਜੀ ਲੋਕਲ।
ਅੱਛਾ ਜੀ।
ਸਮਾਪਤੀ ਹੈ ਵੀਰੇ।
ਤੇ ਕੋਈ ਗੱਲ ਨਹੀਂ, ਲੰਗਰ ਚੱਲ ਰਿਹਾ ਤੇ ਸਮਾਪਤੀ ਹੋ ਚੁੱਕੀ ਹੈ ਲੰਗਰ ਦੇ ਵਿੱਚ, ਤੁਸੀਂ ਵੇਖ ਸਕਦੇ ਹੋ। ਤੇ ਬਰਤਨਾਂ ਦੀ ਸੇਵਾ ਵੀ ਹੋ ਰਹੀ ਹੈ ਇਸ ਜਗ੍ਹਾ ਤੇ। ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ?
ਠੀਕ ਹੈ ਜੀ, ਠੀਕ ਹੈ।
ਅੱਛਾ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ। ਮੇਰਾ ਨਾਮ ਹੈ ਸੁਖਜੋਤ ਸਿੰਘ ਜੀ।
ਸੁਖਜੋਤ ਸਿੰਘ ਆ।
ਹਾਂਜੀ।
ਕਿਹੜੀ ਜਗ੍ਹਾ ਤੋਂ ਜੀ?
ਆਪਣਾ ਪਿੰਡ ਹੀ ਮਾਜਰਾ ਨਿੱਧੇਵਾਲ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਹਾਂਜੀ, ਮਾਜਰਾ ਨਿੱਧੇਵਾਲ।
ਮਾਜਰਾ ਕਿਹੜਾ ਇਹ ਮਾਜਰਾ? ਇਹ ਕਿੱਥੇ ਕੁ ਪੈਂਦਾ ਜੀ ਇਹ?
ਇਹ ਆਪਣਾ ਚੱਲੇ ਸੌਂਟੇ,
ਚੱਲਾ ਸੌਂਦਾ ਜੀ।
ਅੱਛਾ, ਜੱਲੇ ਸੰਡੇ ਦੇ ਕੋਲ ਨਜ਼ਦੀਕ।
ਚੱਲੇ ਸੌਂਟੇ ਲਵੇ।
ਅੱਛਾ, ਤੁਹਾਡਾ ਨਾਮ?
ਮੇਰਾ ਹੀ ਸੁਖਮਨਜੋਤ ਸਿੰਘ।
ਸੁਖਮਨਜੋਤ ਹੈ। ਦਰਸ਼ਨ ਕਰ ਲਏ ਜੀ?
ਹਾਂਜੀ ਹਾਂ, ਅਸੀਂ ਲੰਗਰ ਵਾਲੇ, ਆਪਣੀ ਕਮੇਟੀ ਹੈ ਜੀ।
ਨਹੀਂ, ਅਸੀਂ ਲੰਗਰ ਲਾਇਆ ਜੀ ਆਪਣੇ ਛੋਲੇ ਪੂਰੀ।
ਲੰਗਰ ਵਿੱਚ ਸੇਵਾ ਕਰਦੇ ਹੋ ਜੀ?
ਹਾਂਜੀ, ਆਪਣਾ ਚੈਨਲ ਕਿਹੜਾ ਜੀ?
ਹਾਂਜੀ ਹਾਂਜੀ। ਅੱਛਾ, ਆਪਣਾ ਪੰਜਾਬ ਸੱਤ ਸੌ ਚੁਰਾਨਵੇਂ।
ਠੀਕ ਹੈ ਜੀ।
ਨਾ ਨਾ YouTube ਤੇ ਜੀ। ਹਾਂਜੀ, ਦੇਖ ਸਕਦੇ ਹੋ ਤੁਸੀਂ ਫੁੱਲ ਝੜੀਆਂ ਤੇ ਆਤਿਸ਼ਬਾਜ਼ੀ ਹੋ ਰਹੀ ਹੈ ਇਸ ਸਮੇਂ। ਤੁਸੀਂ ਵੇਖ ਸਕਦੇ ਹੋ ਪਟਾਕੇ ਚੱਲ ਰਹੇ ਨੇ ਬਾਬਾ ਜ਼ੋਰਾਵਰ ਸਿੰਘ ਦੇ ਜਨਮ ਦਿਹਾੜੇ ਤੇ। ਦੇਖਦੇ ਹਾਂ ਉੱਧਰ ਚੱਲਦੇ ਹਾਂ ਆਪਾਂ, ਅੱਗੇ ਪਹੁੰਚਦੇ ਹਾਂ। ਹਾਂਜੀ, ਪਹੁੰਚਦੇ ਹਾਂ ਅੱਗੇ ਜਾ ਕੇ ਤੁਹਾਨੂੰ ਆਤਿਸ਼ਬਾਜ਼ੀ ਦਾ ਨਜ਼ਾਰਾ ਦਿਖਾਉਂਦੇ ਹਾਂ। ਤੇ ਇਸ ਜਗ੍ਹਾ ਤੇ ਲੱਗਿਆ ਹੋਇਆ ਲੰਗਰ ਤੁਸੀਂ ਵੇਖ ਸਕਦੇ ਹੋ, ਸੰਗਤਾਂ ਭਾਰੀ ਰਸ ਦੇ ਵਿੱਚ ਆ। ਦੇਖੋ ਜੀ, ਇਸ ਜਗ੍ਹਾ ਤੇ ਦੁੱਧ ਦਾ ਲੰਗਰ ਲੱਗਿਆ ਹੋਇਆ, ਤਰ੍ਹਾਂ ਤਰ੍ਹਾਂ ਦੇ ਲੰਗਰ ਲੱਗੇ ਹੋਏ ਨੇ। ਹਾਂਜੀ ਵੀਰ ਜੀ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ ਜੀ, ਐਨ ਚੜ੍ਹਦੀ ਕਲਾ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਬਰਨਾਲੇ ਤੋਂ ਆਏ ਹਾਂ ਜੀ।
ਬਰਨਾਲੇ ਤੋਂ। ਕੀ ਨਾਮ ਹੈ ਜੀ ਤੁਹਾਡਾ ਜੀ?
ਰਾਜਵੀਰ ਸਿੰਘ ਜੀ।
ਰਾਜਵੀਰ ਸਿੰਘ ਆ।
ਹਾਂਜੀ।
ਉਹ ਕੱਲ੍ਹ ਦਰਸ਼ਨ ਕਰ ਲਈ ਫਿਰ?
ਹਾਂਜੀ ਹਾਂਜੀ, ਦਰਸ਼ਨ ਬਹੁਤ ਵਧੀਆ ਦਰਸ਼ਨ ਹੋਏ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ।
ਹਾਂਜੀ, ਦੇਖੋ ਜੀ, ਫਤਿਹ ਬੁਲਾਈ ਆ ਵੀਰ ਜੀ, ਉਹਨਾਂ ਨੇ ਜੈਕਾਰਾ ਛੱਡਿਆ ਏ ਫਤਿਹ ਦਾ। ਤੇ ਆਪਾਂ ਅੱਗੇ ਪਹੁੰਚਦੇ ਹਾਂ, ਕਰਵਾਉਂਦੇ ਹਾਂ ਦਰਸ਼ਨ ਹੋਣਾ। ਤੇ ਆਪਣਾ ਚੈਨਲ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ। ਤੇ ਇਸ ਤਰਫ ਹੈਗਾ ਜੀ ਲੰਗਰ ਹਾਲ ਆ ਮਾਤਾ ਗੁਜਰੀ ਦਾ, ਮਾਤਾ ਗੁਜਰੀ ਜੀ ਲੰਗਰ ਹਾਲ ਆ ਇਸ ਤਰਫ ਆ। ਇੱਧਰ ਵੀ ਆਪਾਂ ਦਰਸ਼ਨ ਕਰਵਾਉਂਦੇ ਹਾਂ ਜਾ ਕੇ। ਹਾਂਜੀ, ਇਸ ਜਗ੍ਹਾ ਤੇ ਲੱਗਾ ਹੋਇਆ ਲੰਗਰ, ਚਾਹ ਦਾ ਲੰਗਰ ਲੱਗਾ ਹੋਇਆ, ਪ੍ਰੈਸ ਅਤੇ ਚਾਹ। ਜੰਮਿਆ ਪੁੱਤ ਗੋ ਭਗਤ ਗੋਬਿੰਦ ਕਾ ਪ੍ਰਗਟਿਆ, ਸਭ ਮਾਹੇ ਲਿਖਿਆ ਧੁਰ ਕਾ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਲੱਖ ਲੱਖ ਵਧਾਈਆਂ। ਸੇਵਾ ਕਰਤਾ ਸਿੱਖ ਯੂਨਿਟੀ ਕਲੱਬ ਸ੍ਰੀ ਫਤਿਹਗੜ੍ਹ ਸਾਹਿਬ।
ਸੰਗਤਾਂ ਲੰਗਰ ਲਾਈਨ ਵਿੱਚ ਲੱਗ ਕੇ ਚਾਹ ਛਕ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਤੇ ਦੇਖੋ ਜੀ, ਅੱਗੇ ਦੇਖੋ, ਦੇਖੋ ਗੁੜੀਆ। ਉਹ ਫਿਰ ਹਾਂਜੀ, ਕਾਫੀ ਰਸ ਇਸ ਸਮੇਂ ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਇਸ ਤਰਫ ਹੈਗਾ ਜੀ ਮਾਤਾ ਗੁਜਰੀ ਲੰਗਰ ਹਾਲ ਤੇ ਚਾਹ ਦਾ ਲੰਗਰ ਚੱਲ ਰਿਹਾ, ਤੁਸੀਂ ਵੇਖ ਸਕਦੇ ਹੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕੀ ਨਾਮ ਆ ਬਾਬਾ ਜੀ ਦਾ?
ਗੁਰਪ੍ਰੀਤ ਸਿੰਘ ਹੈ ਜੀ।
ਇੱਥੇ ਇੱਥੇ ਇਸ ਜਗ੍ਹਾ ਤੇ ਸੇਵਾਦਾਰ ਹੋ ਜੀ ਬਾਬਾ ਜੀ?
ਹਾਂਜੀ, ਰਾਗੀ ਸਿੰਘ ਹੈ ਜੀ।
ਰਾਗੀ ਸਿੰਘ ਹੈ ਜੀ। ਹਾਂ, ਦੇਖੋ ਜੀ, ਰਾਗੀ ਸਿੰਘਾਂ ਦੀ ਅਲੱਗ ਪਹਿਚਾਣ ਹੁੰਦੀ ਆ।
ਵਾਹਿ
ਗੁਰੂ ਦੇ ਸਿੰਘ ਨੇ ਜੀ, ਇਹ ਸੇਵਾਦਾਰ ਨੇ ਬਹੁਤ ਵੱਡੇ ਗੁਰੂ ਘਰ ਦੇ, ਜੋ ਕਿ ਇਸ ਇਸ ਜਗ੍ਹਾ ਤੇ ਨਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕਰਦੇ ਨੇ।
ਵਾਹਿ ਵਾਹਿ।
ਹਾਂਜੀ, ਕੀ ਨਾਮ ਹੈ ਜੀ ਬਾਬਾ ਜੀ ਤੁਹਾਡਾ?
ਭਾਈ ਭਾਈ ਗੁਰਪ੍ਰੀਤ ਸਿੰਘ ਹੈ ਜੀ।
ਜੀ ਭਾਈ ਗੁਰਪ੍ਰੀਤ ਸਿੰਘ ਜੀ, ਕਿਸ ਜਗ੍ਹਾ ਤੋਂ ਤੁਸੀਂ ਜੀ?
ਖੰਨੇ ਤੋਂ ਜੀ।
ਖੰਨੇ ਤੋਂ ਜੀ।
ਜੀ।
ਠੀਕ ਆ ਜੀ। ਇਹ ਭਾਈ ਗੁਰਪ੍ਰੀਤ ਸਿੰਘ ਜੀ ਨੇ ਜੋ ਕਿ ਖੰਨੇ ਤੋਂ ਨੇ ਤੇ ਇਸ ਜਗ੍ਹਾ ਤੇ ਨਾ ਗੁਰਦੁਆਰਾਸ੍ਰੀਫਤਹਿਗੜ੍ਹਸਾਹਿਬ ਆ ਕੀਰਤਨਾਂ ਦੀ ਸੇਵਾ ਨਿਭਾਉਂਦੇ ਨੇ ਜੀ। ਹਾਂਜੀ, ਆਪਣਾ ਚੈਨਲ ਹੈ ਜੀ ਆਪਣਾ ਪੰਜਾਬ ਸੱਤ ਸੌ ਚੁਰਾਨਵੇਂ। ਹਾਂਜੀ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਜੀ ਬਾਬਾ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਹਾਂਜੀ, ਤੇ ਇਸ ਤਰਫ ਹੈਗਾ ਜੀ ਲੰਗਰ ਹਾਲ ਆ, ਮਾਤਾ ਗੁਜਰੀ ਲੰਗਰ ਹਾਲ ਆ। ਅੱਗੇ ਪਹੁੰਚਦੇ ਆ। ਬਹੁਤ ਜ਼ਿਆਦਾ ਰਸ ਆ ਸੰਗਤਾਂ ਦੇ ਵਿੱਚ, ਤੁਸੀਂ ਵੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ ਸੰਗਤ ਆ। ਬਹੁਤ ਮੁਸ਼ਕਲ ਦੇ ਨਾਲ ਅੱਗੇ ਲੰਘਣਾ ਪੈਂਦਾ ਏ। ਇਹ ਗੁਰੂਆਂ ਦੀਆਂ ਲਾਡਲੀਆਂ ਫੌਜਾਂ।
ਆਹ ਦੇਖੋ ਜੀ, ਇਸ ਤਰਫ ਹੈਗਾ ਲੰਗਰ ਹਾਲ, ਮਾਤਾ ਗੁਜਰੀ ਲੰਗਰ ਹਾਲ ਹੈ ਇਹ। ਇਸ ਤਰਫ ਕਾਫੀ ਵੱਡਾ ਲੰਗਰ ਹਾਲ ਆ ਤੇ ਇਸ ਜਗ੍ਹਾ ਤੇ ਨਾ ਬੈਲਰ ਸਟੀਮ ਦੇ ਨਾਲ ਨਾ ਖਾਣਾ ਤਿਆਰ ਕੀਤਾ ਜਾਂਦਾ ਏ। ਤੁਸੀਂ ਵੇਖ ਸਕਦੇ ਹੋ, ਇਹ ਲੱਕੜ ਵਾਲਾ ਬੈਲਰ ਆ। ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਲਾਈਟਾਂ ਦੇ ਨਾਲ। ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ, ਮਾਤਾ ਗੁਜਰੀ ਲੰਗਰ ਹਾਲ ਹੈ ਇਹ। ਇਸ ਸਥਾਨ ਤੇ ਦੇਖ ਸਕਦੇ ਹੋ ਸੰਗਤਾਂ ਭਾਰੀ ਇਕੱਠ ਦੇ ਵਿੱਚ। ਇਸ ਜਗ੍ਹਾ ਤੇ ਨਾ ਬਰਤਨ ਮਿਲਦੇ ਨੇ ਬਾਹਰੋਂ। ਇਸ ਤਰਫ ਦੇਖ ਸਕਦੇ ਹੋ ਕਿੰਨਾ ਇਕੱਠ ਆ। ਲੰਗਰ ਹਾਲ ਆ ਕਾਫੀ ਵੱਡਾ ਇਹ, ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ। ਅਰਦਾਸ ਲਿਖੀ ਹੋਈ ਆ, ਤੁਸੀਂ ਪੜ੍ਹ ਸਕਦੇ ਹੋ ਅਰਦਾਸ। ਹੂੰ ਪੜ੍ਹੋ ਜੀ, ਕਰੋ ਜੀ ਦਰਸ਼ਨ। ਅਰਦਾਸ ਲਿਖੀ ਹੋਈ ਆ ਇਸ ਜਗ੍ਹਾ ਤੇ। ਇਸ ਤਰਫ ਤੇ ਹੈਗਾ ਲੰਗਰ ਹਾਲ ਆ। ਇਸ ਤਰਫ ਤੁਹਾਨੂੰ ਦਰਸ਼ਨ ਕਰਾਉਂਦੇ ਲੰਗਰ ਹਾਲ ਦੇ ਅੰਦਰ ਪਹੁੰਚ ਗਏ। ਹਾਂਜੀ, ਸੇਵਾਦਾਰ ਸੇਵਾ ਕਰ ਰਹੇ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਇਹ ਵੀਰ ਸੇਵਾ ਕਰ ਰਹੇ ਨੇ ਲੰਗਰ ਹਾਲ ਦੇ ਵਿੱਚ। ਇਸ ਤਰਫ ਲੰਗਰ ਤਿਆਰ ਹੁੰਦਾ ਏ ਸੰਗਤਾਂ ਦੇ ਲਈ। ਇਹ ਰਸੋਈ ਘਰ ਆ ਕਾਫੀ ਵੱਡਾ।
ਸਤਿ ਸ਼੍ਰੀ ਅਕਾਲ ਵੀਰ ਜੀ, ਸੇਵਾ ਕਰ ਰਹੇ ਹੋ ਜੀ? ਕੀ ਨਾਮ ਹੈ ਜੀ ਤੁਹਾਡਾ ਜੀ?
ਹਾਂਜੀ ਹਾਂਜੀ ਸਰ, ਜਸਵਿੰਦਰ ਸਿੰਘ ਜੀ।
ਜਸਵਿੰਦਰ ਸਿੰਘ ਜੀ, ਕਿਹੜੇ ਪਿੰਡ ਤੋਂ ਜੀ?
ਮੈਂ ਮਾਜਰੀ ਕਾਲੀਆਂ ਪਟਿਆਲੇ ਤੋਂ।
ਅੱਛਾ ਜੀ, ਮਾਜਰੀ ਕਾਲੀਆਂ ਬਾਰਨ ਦੇ ਕੋਲ ਹੈ ਜੀ, ਜਿਸ ਸਥਾਨ ਤੇ ਖਟਕੜ ਕਲਾਂ ਦਾ ਗੁਰਦੁਆਰਾ ਸਾਹਿਬ ਹੈ ਜੀ।
ਹਾਂਜੀ, ਬਾਰਨ ਦੇ ਲਾਗੇ ਜੀ। ਹਾਂਜੀ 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 ਸਰ,
ਅੱਛਾ ਅੱਛਾ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਹੈ ਜੀ।
Thank you ਜੀ।
ਹਾਂਜੀ ਹਾਂਜੀ ਹਾਂਜੀ, ਇਹ ਵੀਰ ਸੇਵਾ ਕਰ ਰਹੇ ਹੋ, ਤੁਸੀਂ ਵੇਖ ਸਕਦੇ ਹੋ ਕਤਾਰਾਂ ਵਿੱਚ ਬੈਠ ਕੇ। ਦੇਖੋ ਜੀ, ਕੋਈ ਇਸ ਜਗ੍ਹਾ ਤੇ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸਾਰੇ ਹੀ ਇਸ ਜਗ੍ਹਾ ਤੇ ਬਰਾਬਰ ਹੁੰਦੇ ਨੇ, ਕੋਈ ਅਮੀਰ ਗਰੀਬ ਨਹੀਂ ਹੈਗਾ। ਸਾਰੇ ਧਰਮਾਂ ਦੇ ਲੋਕ ਬਰਾਬਰ ਬੈਠ ਕੇ ਲੰਗਰ ਛਕਦੇ ਨੇ ਕਤਾਰਾਂ ਦੇ ਵਿੱਚ ਬੈਠ ਕੇ। ਬਾਬਾ ਜੀ ਸੇਵਾ ਕਰ ਰਹੇ ਨੇ ਪ੍ਰਸਾਦਿਆਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ। ਵਾਹਿਗੁਰੂ ਦਾ ਖਾ ਅਸੀਂ ਮੁੱਲਾਂਪੁਰ ਤੋਂ ਜੀ, ਮੁੱਲਾਂਪੁਰ ਖੁਰਦ।
ਕਿਹੜੀ ਜਗ੍ਹਾ ਤੇ ਬਾਬਾ ਜੀ ਆਪਾਂ? ਹਾਂਜੀ, ਮੁੱਲਾਂਪੁਰ ਖੁਰਦ ਕਿੱਥੇ ਪੈਂਦਾ ਜੀ ਇਹ?
ਹਾਂਜੀ, ਆਪਾਂ ਦੇ ਜ਼ਿਲ੍ਹੇ ਸੋਂਡੇ ਕੋਲ।
ਅੱਛਾ ਜੀ, ਕੀ ਨਾਮ ਆ ਬਾਬਾ ਜੀ ਤੁਹਾਡਾ ਜੀ?
ਹਾਂਜੀ, ਬਲਜੀਤ ਸਿੰਘ।
ਅੱਛਾ ਜੀ, ਸੇਵਾ ਕਰ ਰਹੇ ਹੋ ਜੀ?
ਹਾਂਜੀ, ਸੇਵਾ ਕਰ ਰਹੇ ਜੀ ਖੂਬ।
ਹਾਂਜੀ, ਦੇਖ ਸਕਦੇ ਤੁਸੀਂ ਪ੍ਰਸਾਦੇ ਦੀ ਸੇਵਾ ਕਰ ਰਹੇ ਨੇ ਬਾਬਾ ਜੀ। ਸੰਗਤ ਦੇ ਵਿੱਚ ਮੁੱਲਾਂਪੁਰ ਖੁਰਦ ਤੋਂ ਆਏ ਹੋਏ ਨੇ, ਜੋ ਕਿ ਜ਼ਿਲ੍ਹੇ ਸੰਡੇ ਦੇ ਕੋਲੇ ਆ। ਤੇ ਖੀਰ ਦਾ ਲੰਗਰ ਚੱਲ ਰਿਹਾ, ਕੀੜ ਖੀਰ ਪ੍ਰਸਾਦ ਦਾ ਲੱਸੀ ਨਾਲ। ਮਹਾਂਪੁਰਸ਼ ਪਹੁੰਚੇ ਹੋਏ ਨੇ ਬਾਬਾ ਜੀ ਇਹ ਵੀ।
ਹੋਰ ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਦੇਖ ਸਕਦੇ ਹੋ ਕਾਫੀ ਰਸ ਦੇ ਵਿੱਚ ਸੰਗਤ ਨਮਸ ਲੰਗਰ ਛਕ ਰਹੀ ਆ। ਹਾਂਜੀ, ਆਪਾਂ ਸਾਰਿਆਂ ਦੀ ਵੀਡੀਓ ਕਰਨੀ ਹੈ, ਸਾਰੀ ਸੰਗਤ ਦੀ, ਕਿਉਂਕਿ ਜਿਹੜੀ ਸੰਗਤ ਆ ਇਸ ਦੇ ਵਿੱਚ ਵਾਹਿਗੁਰੂ ਦਾ ਵਾਸ ਆ।
ਵਾਹਿਗੁਰੂ ਜੀ, ਸਾਦਾ ਵਾਹਿਗੁਰੂ ਜੀ, ਸਾਦਾ ਵਾਹਿਗੁਰੂ ਜੀ।
ਆਈ ਛੋਟਾ ਜਿਹਾ ਬੱਚਾ ਸੇਵਾ ਕਰਦਾ। ਕੀ ਨਾਮ ਹੈ ਬੇਟਾ ਤੁਹਾਡਾ?
ਫਤਿਹਵੀਰ ਸਿੰਘ।
ਹਾਂਜੀ ਹਾਂਜੀ, ਫਤਿਹਵੀਰ ਸਿੰਘ, ਬਹੁਤ ਪਿਆਰਾ ਨਾਮ ਆ।
ਫਤਿਹਵੀਰ ਸਿੰਘ।
ਫਤਿਹਵੀਰ ਸਿੰਘ ਸੇਵਾ ਕਰ ਰਹੇ ਨੇ। ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਵੇਖ ਸਕਦੇ ਹੋ, ਜਿਸ ਜਗ੍ਹਾ ਤੇ ਸੈਂਕੜਿਆਂ ਵਿੱਚ ਬੈਠ ਕੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਨਮਸ ਇਸ ਜਗ੍ਹਾ ਤੇ ਨਾ ਲੰਗਰ ਛਕਦੀ ਆ। ਗੁਰਦੁਆਰਾ ਨਮਸਤਕ ਹੋ ਕੇ, ਗੁਰਦੁਆਰਾ ਸਾਹਿਬ ਨਮਸਤਕ ਹੋਏ ਨਾ, ਗੁਰਦੁਆਰਾ ਸਾਹਿਬ ਨਮਸਤਕ ਹੋ ਕੇ ਸੰਗਤ ਇਸ ਜਗ੍ਹਾ ਤੇ ਆ ਕੇ ਲੰਗਰ ਛਕਦੀ ਆ। ਇਹ ਵੀਰ ਸੇਵਾ ਕਰ ਰਹੇ ਨੇ ਸਬਜ਼ੀ ਦੀ ਤੇ ਗੁੜੀਆ ਜਲ ਦੀ ਸੇਵਾ ਕਰ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਛੋਟਾ ਜਿਹਾ ਬੱਚਾ ਪ੍ਰਸਾਦੇ ਦੀ ਸੇਵਾ ਕਰ ਰਿਹਾ ਹੈ। ਆਹ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਬੱਚੇ ਸੇਵਾ ਕਰ ਰਹੇ ਨੇ। ਗੁਰੂ ਦੇ ਲੰਗਰ ਵਿੱਚ ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਪ੍ਰਸਾਦੇ ਦੀ ਸੇਵਾ ਕਰ ਰਿਹਾ, ਕੋਈ ਸਬਜ਼ੀ ਦੀ ਸੇਵਾ ਕਰ ਰਿਹਾ ਹੈ। ਦੇਖ ਸਕਦੇ ਹੋ ਸੰਗਤ ਦਾ ਕਾਫੀ ਭਾਰੀ ਰਾਸਾ ਲੰਗਰ ਛਕ ਰਹੀ ਹੈ ਇਸ ਸਮੇਂ ਸੰਗਤ ਲਾਈਨਾਂ ਵਿੱਚ ਕਤਾਰਾਂ ਵਿੱਚ ਲੱਗ ਕੇ। ਦੇਖੀ ਵੀਰ ਸਾਈਡ ਤੇ ਮੇਰਾ। ਗੁਰੂ ਦੇ ਸਿੰਘ ਲੰਗਰ ਛਕ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਬਹੁਤ ਸੋਹਣਾ ਦਮਾਲਾ ਸਜਾਇਆ ਹੋਇਆ ਗੁਰੂਆਂ ਦਾ, ਬਾਬਿਆਂ ਜੀ ਦਾ, ਸਿੰਘ ਸਾਹਿਬ ਜੀ ਦਾ। ਤੇ ਇਸ ਤਰਫ ਨਾ ਜੁੱਠੇ ਬਰਤਨਾਂ ਦੀ ਸੇਵਾ ਹੁੰਦੀ ਆ, ਤੁਸੀਂ ਵੇਖ ਸਕਦੇ ਹੋ। ਇਹ ਬਾਬਾ ਜੀ ਸੇਵਾ ਕਰ ਰਹੇ ਨੇ। ਕਾਫੀ ਵੱਡਾ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਰਸੋਈ ਘਰ ਕਹਿ ਸਕਦੇ ਹਾਂ, ਕਾਫੀ ਵੱਡਾ ਇਹ, ਜਿਸ ਜਗ੍ਹਾ ਤੇ ਝੂਠੇ ਬਰਤਨਾਂ ਦੀ ਸੇਵਾ ਹੁੰਦੀ ਆ। ਭੈਣ ਭਰਾ ਬੱਚੇ, ਛੋਟੇ ਛੋਟੇ ਬੱਚੇ, ਵੀਰ ਭੈਣ ਭਰਾ ਸਾਰੇ ਸੇਵਾ ਕਰਦੇ ਨੇ।
ਆਹ ਦੇਖੋ ਜੀ, ਬਰਤਨਾਂ ਦੀ ਸੇਵਾ ਕਰ ਰਹੇ ਵੀਰ। ਭਾਂਡਿਆਂ ਦੀ ਆਵਾਜ਼ ਬਹੁਤ ਜ਼ਿਆਦਾ ਆ ਰਹੀ ਆ ਖੜਕੇ ਦੀ। ਆਹ ਦੇਖੋ ਜੀ, ਜੂਠੇ ਬਰਤਨਾਂ ਨੂੰ ਇਸ ਜਗ੍ਹਾ ਤੇ ਪਹਿਲਾਂ ਖਾਲੀ ਕਰ ਦਿੱਤਾ ਜਾਂਦਾ, ਜਿਸ ਵਿੱਚ ਕੋਈ ਮਾੜੀ ਮੋਟੀ ਜੂਠ ਹੁੰਦੀ ਆ। ਆਹ ਦੇਖੋ ਜੀ, ਫਿਰ ਇਸ ਸਰਫ ਧੋਏ ਜਾਂਦੇ ਨੇ ਤੇ ਫਿਰ ਸਰਫ ਵਿੱਚੋਂ ਕੱਢੇ ਜਾਂਦੇ ਨੇ। ਇਹ ਕਰ ਰਹੇ ਨੇ ਜੀ ਸੇਵਾ ਇਸ ਜਗ੍ਹਾ ਤੇ। ਇਹ ਸੇਵਾ ਵੀ ਭਾਗਾਂ ਵਾਲਿਆਂ ਨੂੰ ਹੀ ਮਿਲਦੀ ਆ, ਬਿਨਾਂ ਭਾਗਾਂ ਬਿਨਾਂ ਕਿਸਮਤ ਤੋਂ ਸੇਵਾ ਵੀ ਨਹੀਂ ਮਿਲਦੀ। ਇਸ ਜਗ੍ਹਾ ਤੇ ਨਾ ਸੰਗਤ ਜਦੋਂ ਲੰਗਰ ਛਕ ਕੇ ਆਉਂਦੀ ਹੈ, ਇਸ ਜਗ੍ਹਾ 'ਤੇ ਹੱਥ ਧੋਣ ਨੂੰ ਟੂਟੀਆਂ ਲੱਗੀਆਂ ਹੋਈਆਂ ਨੇ, ਤੁਸੀਂ ਵੇਖ ਸਕਦੇ ਹੋ। ਕਾਫੀ ਵੱਡਾ ਲੰਗਰ ਹਾਲ ਆ, ਤੁਸੀਂ ਇਸ ਸਮੇਂ ਵੇਖ ਰਹੇ ਹੋ। ਹਜ਼ਾਰਾਂ ਦੀ ਗਿਣਤੀ ਵਿੱਚ ਬੈਠ ਕੇ ਇਸ ਜਗ੍ਹਾ ਤੇ ਸੰਗਤ ਲੰਗਰ ਛਕ ਸਕਦੀ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਹਰ ਇਸ ਜਗ੍ਹਾ ਤੇ ਚਾਹ ਮਿਲਦੀ ਆ।